ਦੁਨੀਆ ਦੇ ਸਭ ਤੋਂ ਬਜ਼ੁਰਗ ਐਥਲੀਟ ਫੋਜਾ ਸਿੰਘ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਗਈ ਹੈ। ਫੋਜਾ ਸਿੰਘ ਅੱਜ 5 ਤਤਾਂ ਦੇ ਵਿੱਚ ਫਿਲੀਨ ਹੋ ਗਏ ਨੇ। ਪੰਜਾਬ ਦੇ ਚਲੰਦਰ ਸਥਿਤ ਉਹਨਾਂ ਦੇ ਜੱਦੀ ਪਿੰਡ ਵਿਆਸ ਵਿਖੇ ਅੱਜ ਤੋਂ ਪਹਿਰ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮ੍ਰਿਤਕ ਦੇ ਸਵੇਰੀ 9 ਵਜੇ ਅੰਤਿਮ ਦਰਸ਼ਨਾਂ ਲਈ ਰੱਖੀ ਗਈ ਸੀ। ਜਿਸ ਤੋਂ ਬਾਅਦ ਲੋਕ ਲਗਾਤਾਰ ਪਹੁੰਚ ਰਹੇ ਸਨ। ਉਹਨਾਂ ਦਾ ਅੰਤਿਮ ਸੰਸਕਾਰ ਚਲੰਦਰ ਜ਼ਿਲ੍ਹੇ ਦੇ ਉਹਨਾਂ ਦੇ ਜੱਦੀ ਪਿੰਡ ਵਿਆਸ ਦੇ ਸ਼ਮਸ਼ਾਨ ਘਟ ਵਿਖੇ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਹੈ। ਤਾਜ਼ੀ ਹੈ ਕਿ ਫੌਜਾ ਸਿੰਘ ਦੀ ਅੰਤਿਮ ਵਿਦਾਈ ਦੇ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਗਵਰਨਰ ਗੁਲਾਬ ਚੰਦ ਕਟਨਾਰੀਆ ਸਮੇਤ ਕਈ ਸਿਆਸੀ ਲੀਡਰਾਂ ਦੇ ਸਣੇ ਨਾਮੀ ਹਸਤੀਆਂ ਨੇ ਸ਼ਿਰਕਤ ਕੀਤੀ ਹੈ। ਤਾਜ਼ੀ ਹੈ ਕਿ ਅੰਤਿਮ ਸੰਸਕਾਰ ਤੋਂ ਪਹਿਲਾਂ ਉਹਨਾਂ ਦੇ ਮ੍ਰਿਤਕ ਦੇ ਨੂੰ ਜਲੰਧਰ ਦੇ ਸਿਵਲ ਹਸਪਤਾਲ ਤੋਂ ਉਹਨਾਂ ਦੇ ਘਰ ਲਿਜਾਇਆ ਗਿਆ ਜਿੱਥੇ ਅੰਤਿਮ ਜੀਤੀ ਰਿਵਾਜ ਕਰਨ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ ਹੈ। ਤਾਜ਼ੀ ਹੈ ਕਿ ਪ੍ਰਧਾਨ ਮੰਤਰੀ ਦਫਤਰ ਤੋਂ ਦੁੜਾਕ ਫੋਜਾ ਸਿੰਘ ਦੇ ਪਰਿਵਾਰ ਨੂੰ ਇੱਕ ਪੱਤਰ ਵੀ ਭੇਜਿਆ ਗਿਆ ਹੈ ਇਸ ਮੌਕੇ ਪੰਜਾਬ ਗਵਰਨਰ ਕੁਲਬਚੰਦ ਕਟਾਰੀਆ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਮਕਰੋ ਨਨੇ ਕਿਹਾ ਕਿ ਫੋਜਾ ਸਿੰਘ ਦੇ ਜਜ਼ਬੇ ਨੂੰ ਸਲਾਮ ਹਨ ਉਹਨਾਂ ਨੇ ਪਾਰਦ ਦਾ ਮਾਣ ਵਧਾਇਆ ਹੈ ਉਹਨਾਂ ਨੇ ਕਿਹਾ ਕਿ ਨਸ਼ਾ ਮੁਕਤੀ ਯਾਤਰਾ ਦੇ ਦੌਰਾਨ ਫੋਜਾ ਸਿੰਘ ਮੇਰੇ ਨਾਲ ਚੱਲੇ ਸਨ ਦੱਸਿਏ ਕਿ 114 ਸਾਲ ਦੇ ਫੋਜਾ ਸਿੰਘ ਦੀ ਉਹਨਾਂ ਦੇ ਘਰ ਤੋਂ ਹੀ ਕੁਝ ਦੂਰੀ ਤੇ ਸੜਕ ਹਾਦਸੇ ਦੇ ਦੌਰਾਨ ਜਾਨ ਚਲੀ ਗਈ ਸੀ ਉਹਨਾਂ ਨੂੰ ਫੋਰਟ जुनर कार सवार एनआरआई अमृतपाल सिंह ढिलो ने टक्कर मार दी सी खुद पढ़ सकते वो

चीज में सबसे पहली बात होती है अगर आपको वो बोल दे कि आप ये पहन के नहीं भागोगे तो हमें ट्रैक छोड़ना पड़े वो दुख सही बात होगी बट बापू जी ने अपनी टर्पन का मान बढ़ाया कि मैं ये नहीं छोड़ूंगा मैं ट्रैक छोड़ूंगा तो मुझे लगता है कि ये सैक्रीफाइस करने या ये चीजों की मांग करनी बहुत मुश्किल है और वो हमेशा इंस्परेशन रही है और मैं सबको बोलूंगी कि पंजाब से और बापू फौजा सिंह जी तो निकलेंगे नहीं दुनिया से नहीं आएंगे बापू फौज सिंह जी और बट मेमोरी और क्या बातचीत रही उनके साथ एक शेयर करना चाहे लास्ट बातचीत खुश चढ़ती कला परमात्मा देखो कम छे लेकिन कैसे देखते हैं कि 80 साल की उम्र में उन्होंने दौड़ शुरू की थी तो सच्चाई और सच्चाई निम्रता ह्यूमिलिटी सबसे डाउन टू अर्थ इतनी बड़ी शख्सियत होके भी वो सबसे बहुत प्यार से और बहुत से बहुत ज्यादा प्यार करते थे तो कैसे देखते हैं जैसे अस्सी साल की उम्र में उन्होंने दौड़ शुरू की उसके बाद नब्बे में पहली माराथन खेली और कई फिर सौ साल की उम्र में विश्व रिकॉर्ड भी बनाया तो लग रहा है कि आज की जो जनरेशन है वो इस हिसाब से कौन सा आपको तो बताऊँगी फीजी रनर्सर तो उन कंट्रीज के पोलैंड से वो बापू जी को श्रद्धांजलि और मैसेज दे रहे हैं तो हमारे लिए यूथ के लिए और इंस्पिरेशन क्या चाहिए इससे बड़ी कि किनर्स बापू जी को याद कर हैं आज पंजाब के सी और पंजाब के राज्यपाल भी आ रहे हैं तो क्योंकि पंजाब के राज्यपाल के साथ उन्होंने नशा मुक्त यात्रा में भी योगदान दिया था पैदल यात्रा निकाली थी तो उस समय आप साथ थे हम लोग मैं उस वक्त बाहर थी कंट्री से बाहर थी बट हम लोग हमेशा बाबूजी के साथ और बाबूजी के घर साथ क्या नाम है आपका मेरा नाम दीप शेर की ठीक थैंक यू एक बार चाहिए होगी कोई सर जी के सबसे उम्रदराज मैराथन धावक ओजस सिंह की अनकोजी हादसे के दौरान मृत्यु हो गई प्रशासन का संभार है आप लोग क्या कहना चाहिए सबसे सब से सबसे पहला कि मैं ਇਹ ਰੱਖੋ ਪ੍ਰਖਿ ਰੋਮਣੀ ਅਕਾਲੀ ਧਰਮ ਦੀ ਤਰਫੋਂ ਉਸ ਮਹਾਨ ਬਲਕਣ ਸਖੀਰਤ ਨੂੰ ਸ਼ਰਧਾ ਦੇ ਕੋਲ ਪ੍ਰੇਟ ਕਰਦਾ ਹੈ ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਉਸ ਬਾਣ ਸਖੀਰਤ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਏਡਾ ਵੱਡਾ ਮਾਣ ਕਲਪੁਰਨ ਦਿੱਤਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਬਿਲਾਸ ਜਦੋਂ ਉਹਨਾਂ ਦੇ ਜੀਵਨ ਦੇ ਵੱਲ ਦੇਖਦੇ ਆਂ ਤੇ ਇਹੋ ਜੀ ਇੱਕ ਵਿਲੱਖਣ ਸ਼ਖਸੀਅਤ ਆ ਕਿ ਜਿਸ ਉਮਰ ਦੇ ਵਿੱਚ ਡੋਕੀ ਜਿਉਣ ਦੀ ਖਾਹਸ਼ ਛੱਡ ਜਾਂਦੇ ਆਂ ਅਕਸਰ ਅਸੀਂ 90 ਸਾਲ ਤੋਂ ਬਾਅਦ ਜਾ ਕੇ ਲੋਕਾਂ ਨੂੰ ਹੁੰਦਾ ਕਿ ਹੁਣ ਤਾਂ ਜ਼ਿੰਦਗੀ ਖਤਮ ਹੈ ਉਤੋਂ ਜ਼ਿੰਦਗੀ ਸ਼ੁਰੂ ਕਰਕੇ ਤੇ ਮੈਰਾਥਨ ਤੌਰ ਜਿਤਨੀ ਇਹ ਆਪਣੇ ਆਪ ਦੇ ਵਿੱਚ ਸਾਰੀ ਦੁਨੀਆ ਵਾਸਤੇ ਉਹਨਾਂ ਦੀਆਂ ਜਨਰੇਸ਼ਨਸ ਵਾਸਤੇ ਬਹੁਤ ਵੱਡੀ ਇੱਕ ਮੋਟੀਵੇਸ਼ਨ ਹੈ ਜਿਹੜੀ ਆਉਣ ਵਾਲੇ ਸਦੀਆਂ ਤੱਕ ਜਿਹੜਾ ਏ ਗੈਂਗਸਟਰਸ ਨੂੰ ਔਰ ਵੱਡਿਆਂ ਨੂੰ ਵੀ ਜਿਹੜਾ ਇਨਸਪਾਇਰ ਕਰਦੀ ਪੰਜਾਬੀਆਂ ਵਾਸਤੇ ਉਹ ਬਹੁਤ ਵੱਡਾ ਮਾਣ ਹਨ ਔਰ ਸਿੱਖ ਕੌਮ ਦੇ ਮੈਂ ਕਹਿ ਸਕਦਾ ਕਿ ਉਹ ਦੁਨੀਆ ਦੇ ਵਿੱਚ ਐਮਬੈਸਡਰਸ ਹਨ ਕਿਉਂਕਿ ਦੁਨੀਆਮੀ ਉਹਨਾਂ ਨੇ ਦੌੜਾ-ਧੋੜੀਆਂ ਉਹ ਦਸਤਾਰ ਜਿਹੜੀ ਸਿੱਖ ਦੀ ਸ਼ਾਨ ਹੁੰਦੀ ਹੈ ਪ੍ਰਾਪਰ ਤਰੀਕੇ ਦੇ ਨਾਲ ਦਸਤਾਰ ਨੂੰ ਸਜਾ ਕੇ ਇੱਕ ਸਿੱਖ ਕੌਮ ਦੇ ਐਮਬੈਸਡਰ ਦੇ ਤੌਰ ਤੇ ਉੱਤੇ ਉਹ ਮੈਦਾਨ ਦੇ ਵਿੱਚ ਟੱਟ ਕੇ ਵਿਚਰਦੇ ਸਨ ਉਹਨਾਂ ਨੂੰ ਕਈ ਵਾਰੀ ਦਿੱਖਤਾ ਵੀ ਆਈਆਂ ਉਹਨਾਂ ਨੇ ਆਪਣੇ ਇੰਟਰਵਿਊ ਦੇ ਵਿੱਚ ਸੁਣਿਆ ਬੜਾ ਮੋਟੀਵੇਟਿੰਗ ਲੱਗਦਾ ਉਹਨਾਂ ਨੇ ਕਿਹਾ ਕਿ ਜੇ ਮੈਂ ਦੌੜ ਨਹੀਂ ਦਸਤਾਰ ਕਰਕੇ ਆ ਜੇ ਮੈਂ ਦਸਤਾਰ ਨਹੀਂ ਬਣਨੀ ਫਿਰ ਮੈਂ ਦੌੜਨਾ ਕਦੋਂ ਵਾਸਤੇ ਇੱਕ ਜਜ਼ਬਾ ਸੀ ਔਰ ਇਹ ਮੈਂ ਸੰਵਿਧਾਨ ਕੇ ਇਡਾ ਵੱਡਾ ਇੱਕ ਆਪਦਾਨ ਉਹ ਦੁਨੀਆ ਤੇ ਵਿੱਚ ਕਾਇਮ ਕਰਕੇ ਗਏ ਆ ਕਿ ਉਹ ਸਾਰੇ ਖਿਡਾਰੀਆਂ ਵਾਸਤੇ ਵੀ ਸਾਰੇ ਨੌਜਵਾਨਾਂ ਵਾਸਤੇ ਵੀ ਵੱਡੇ ਉਪਰ ਵਾਲੇ ਵਾਸਤੇ ਕ੍ਰੇਟਾ ਲੈ। ਤੁਜੀ ਗੱਲ ਹੈ ਕਿ ਆਪ ਭਾਵੇਂ ਉਹ 올림픽 ਦੇ ਵਿੱਚ ਜਾਂ ਹੋਰ ਕਿਸ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ ਉਹਦੇ ਵਿੱਚ ਹਿੱਸਾ ਨਹੀਂ ਲੈ ਸਕਦੇ। ਪਰ ਤਿੰਨ ਵਾਰੀ ਜਿਹੜੀਆਂ 올림픽 ਹੋਈਆਂ 2004 ਦੀ 2008 ਦੀ 2012 ਦੀ ਉਹਦੇ ਵਿੱਚ ਵੀ ਵਿਸ਼ਾਲ 올림픽 ਦੀ ਭੜ ਕੇ ਉਹ ਸਾਰੀ ਵਰਡ ਦੇ ਵਿੱਚ ਜਿਹੜੇ ਆ ਉਹ ਲੋਕਾਂ ਨੂੰ ਮੋਟੀਵੇਟ ਕਰਦੇ ਰਹੇ ਬੜਾ ਵੱਡਾ ਹੰਦਸ ਡਾਕਟਰ ਨੇ ਬਹੁਤ ਲੇਟ ਜਿਹੜੇ ਆ ਰੱਤਨ ਦੌੜ ਸ਼ੁਰੂ ਕੀਤੀ ਪਰ ਇੱਕ ਮਕਾਮ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਬਣ ਜਾਣਾ ਕਿ ਭਾਵੇਂ ਕਿੰਨੀਆਂ ਟ੍ਰੈਡੀਸ਼ਨਲ ਕੰਪੀਟੀਸ਼ਨ ਨੇ ਕੁੱਝਾਂ ਚ ਵਕਲ ਖੇਡਾਂ ਦੇ ਕਿਸੇ ਵਿੱਚ ਪਾਰਟਿਸਪੇਟ ਨਾ ਕਰਕੇ ਇੱਕ ਵਲੱਖਣ ਆਪਣਾ ਇੱਕ ਉਹਨਾਂ ਨੇ ਕੀਤੇਮਾਨ ਸਥਾਪਨ ਕਰ ਦਿੱਤਾ ਜੋ ਆਪਣੇ ਆਪ ਦੇ ਵਿੱਚ ਹੀ ਸਾਰਿਆਂ ਤੋਂ ਵੱਡੇ ਲੱਗੇ ਇਸ ਕਰਕੇ ਅੱਜ ਉਹਨਾਂ ਦੇ ਉਸ ਨਗਰ ਦੇ ਵਿੱਚ ਦੇਖੋ ਦਸਤਾਰ ਨਾਲ ਵੀ ਪਿਆਰ ਸੀ ਪੰਜਾਬੀਅਤ ਨਾਲ ਵੀ ਪਿਆਰ ਸੀ ਤੇ ਆਪਣੇ ਨਗਰ ਨਾਲ ਵੀ ਪਿਆਰ ਸੀ ਅੰਤਮ ਸੁਵਾਸ ਇੱਥੇ ਆ ਕੇ ਜਿਹੜਿਆ ਉਹਨਾਂ ਦੇ ਹੋਏ ਦੁਰਘਟਨਾ ਹੋਈ ਉਹ ਮੰਨ ਭੱਗੇ ਆ ਪਰ ਇਹ ਆਪਣੀ ਮਿੱਟੀ ਨਾਲ ਵੀ ਕਿੰਨਾ ਉਹ ਸੀ ਕਿ ਲੰਬਾ ਸਮਾਂ ਉਹ ਇੰਗਲੈਂਡ ਦੇ ਵਿੱਚ ਰਹੇ ਪਰਿਵਾਰ ਉਹਨਾਂ ਦਾ ਅੱਜ ਵੀ ਇਹ ਲਾਰਦੇ ਵਿੱਚ ਆ ਫਿਰ ਉਹਨਾਂ ਦੇ ਇੱਕ ਤਮ ਬੁੱਟ ਨੇ ਦੇਖਣ ਇਹ ਵੀ ਇੱਕ ਧਰਤੀ ਨਾਲ ਵੀ ਮੋਹ ਸੀ ਪੰਜਾਬੀ ਨਾਲ ਵੀ ਮੋਹ ਸੀ ਸਿੱਖੀ ਨਾਲ ਵੀ ਮੋਹ ਸੀ ਕਿ ਉਹਨਾਂ ਨੇ ਅੰਤਮ ਜਿਹੜੇ ਆਪਣੇ ਸਵਾਸ ਆ ਉਹ ਵੀ ਕਿਸੇ ਧਰਤੀ ਦੇ ਦਿੱਤੇ ਸੋ ਸਾਡੀ ਸਾਰਿਆਂ ਦੀ ਅਰਦਾਸ ਹੈ ਅੱਜ ਸਾਰੇ ਸਾਡੇ ਜਿੰਨੇ ਪਾਰਟੀ ਦੇ ਸਿੰਘ ਤੇ ਸਾਥੀ ਆ ਸਾਰੇ ਅਸੀਂ ਪਾਰਟੀ ਵੱਲੋਂ ਡਾਕਟਰ ਸਰਤਾ ਜੀ ਕੋਲੋਂ ਪ੍ਰਿਟ ਹੈ ਫਾਸਲਾ